ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕੀ ਤਰੀਕ ਅੱਠ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਿਹਾ। ਚਾਹੇ ਤਾਂ ਤੁਸੀਂ ਤੋਕੜ ਗੱਭਣ ਮੰਨ ਲਿਓ ਮੱਝਾਂ ਤੇ ਚਾਹੇ ਗੱਭਣ ਮੰਨ ਲਿਓ, ਦੋ ਮੱਝਾਂ ਬਾਈ ਨੇ ਸੇਲ ਕਰਨੀਆਂ ਨਹੀਂ ਆ। ਤੇ ਮੱਝਾਂ ਮੰਨ ਕੇ ਜੋ ਤੁਹਾਨੂੰ ਦਿਖਾਵਾਂਗੇ, ਜਿਵੇਂ ਆਹ ਮੱਝ ਹੈ, ਦੇਖ ਕੇ ਤੁਹਾਡੀ ਭੁੱਖ ਲਹਿਣੀ ਆ, ਪਤਾ ਲੱਗਣਾ ਵੀ ਕਿਸੇ ਭਰਾ ਦੀ ਸ਼ੌਂਕ ਨਾਲ ਸਾਂਭੀ ਵੇ, ਠੀਕ ਹੈ। ਤੇ ਬਣਤਰ, ਕੱਦ ਕਾਠ, ਸਰੀਰ ਦੀ ਢਾਂਚਾ ਇੰਨਾ ਕੁ ਮਜ਼ਬੂਤ ਹੈ ਕਿ ਆਮ ਘਰਾਂ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦਾ, ਠੀਕ ਹੈ। ਤੇ ਆਹ ਝੋਟੀ ਜਿਵੇਂ ਕੱਦ ਕਾਠ ਵਾਲੇ ਪੱਖ ਤੋਂ, ਬੇਲ ਵਾਲੇ ਪੱਖ ਤੋਂ, ਸ਼ਕੀਨ ਵਾਲੇ ਪੱਖ ਤੋਂ ਇਹ ਵੀ ਕਾਫੀ ਚੰਗੀ ਹੈ, ਠੀਕ ਹੈ। ਦੋ ਝੋਟੀਆਂ ਜਾਂ ਮੱਝਾਂ ਆਪਾਂ ਕਹਿ ਸਕਦੇ ਬਾਈ ਨੇ ਸੇਲ ਕਰਨਾ, ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ। ਤੁਸੀਂ ਕਿਸੇ ਵੀ ਢੰਗ ਤੋਂ ਤਸੱਲੀ ਬੇਸ਼ੱਕ ਝਿਜਕ ਬੇਝਿਜਕ ਹੋ ਕੇ ਕਰ ਸਕਦੇ ਹੋ, ਠੀਕ ਹੈ। ਤੇ ਨਾਲ ਦੀ ਨਾਲ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰ ਘੰਟੀ ਦਾ ਬਟਨ ਦਬਾ ਲਿਓ। ਤੇ ਜੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਬਾਈ ਸਤਿ ਸ੍ਰੀ ਅਕਾਲ ਜੀ। ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ, ਨੇੜੇ ਸ਼ਹਿਰ ਭਦੌੜ ਲੱਗਦਾ, ਤਹਿਸੀਲ ਤਪਾ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਵੀਰੇ?
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਜੀ।
ਠੀਕ ਹੈ। ਜਿਵੇਂ ਆਹ ਮੱਝ ਆਪਣੇ ਕੋਲੇ।
ਵੀਰੇ ਆਪਾਂ ਦੋਨਾਂ ਦੀ ਪਹਿਲਾਂ ਹੀ ਜਾਣਕਾਰੀ ਦੇ ਦਿੰਨੇ ਆ।
ਹਾਂਜੀ,
ਇਹਨਾਂ ਮਈਆਂ ਆਪਣੇ ਮੰਨ ਕੇ ਚੱਲ ਵੀ ਦੂਜੇ ਘਰੋਂ ਹੀ ਲੈਤੀਆਂ, ਜਮਾ ਆਪਣੇ ਹਾਂ ਸਕਿਆਂ ਤੋਂ ਹੀ ਲੈਤੀਆਂ।
ਤਾਏ ਤਾਏ ਚਾਚੇ ਕੋ ਦੀ।
ਤੇ ਆਪਣਾ ਤਾਂ ਗਾਵਾਂ ਦਾ ਕੰਮ ਆ, ਵਪਾਰ ਦਾ ਆਪਣਾ ਤਾਂ ਗਾਵਾਂ ਦਾ ਕੰਮ ਆ।
ਵੈਸੇ ਆਪਣਾ ਗਾਵਾਂ ਦਾ ਸੇਲ ਪਰਚੇਜ ਦਾ ਕੰਮ ਹੈ, ਵਪਾਰ ਦਾ ਗਾਵਾਂ ਦਾ? ਠੀਕ ਹੈ।
ਮਈਆਂ ਜ਼ਿਆਦਾ ਚੰਗੀਆਂ ਕਰਕੇ ਲੈ ਲਈਆਂ ਆਪਾਂ ਇਹ।
ਹੂੰ ਹੂੰ
ਕੋਈ ਭਾਰ ਦੀ, ਕੋਈ ਥਣ ਦੀ, ਬਾਈ ਉਹਨਾਂ ਦਾ ਬਾਹਰ ਦਾ ਸਿਸਟਮ ਬਣ ਗਿਆ।
ਉਹਨਾਂ ਨੇ ਉਹਨਾਂ ਨੇ ਕਿਉਂ ਵੇਚਤੀਆਂ? ਬਾਹਰ ਜਾ ਕਰਕੇ।
ਹਾਂ, ਤੇ ਇਹਨਾਂ ਦੀ ਕੋਈ ਭਾਰ ਦੀ, ਥਣ ਦੀ, ਘਰ ਤਿੱਕਰ ਦੀ ਗਾਰੰਟੀ ਹੋਊ ਅਗਲੀ ਦੀ ਆਪਣੀ।
ਠੀਕ ਹੈ। ਹੂੰ ਠੀਕ ਹੈ।
ਵੀ ਕਈ ਵਾਰੀ ਨਾ, ਹਾਂ ਇੱਕ ਨੰਬਰ ਥਣਾਂ ਦੀ ਬਾਈ ਗਾਰੰਟੀ ਹੋਊ, ਭਾਰ ਪੈਂਦਾ ਹੋਵੇ ਤਾਂ ਵੀ ਗਾਰੰਟੀ ਹੋਊ, ਜੇ ਕਿਸੇ ਨੇ ਕੋਈ ਹੋਰ ਵੀ ਟੈਸਟ ਵੀ ਕਰਾਉਣਾ ਹੋਵੇ ਮਈਆਂ ਦਾ ਉਹ ਵੀ ਗਾਰੰਟੀ ਹੋਊ।
ਥਣ ਚਾਰੇ ਪਾਸ ਪੂਰੇ ਓਕੇ। ਹੂੰ ਹੂੰ ਠੀਕ ਹੈ।
ਠੀਕ ਹੈ ਨਾ ਗੱਲ? ਵਿੱਚ ਤਾਂ ਹੁੰਦਾ ਵੀ ਕੋਈ ਨੁਕਸ ਹੋਊਗਾ ਤਾਂ ਵੇਚਦੇ ਆ ਲੋਕ, ਇਹਨਾਂ 'ਚ ਇੱਕ ਪਰਸੈਂਟ ਦਾ ਵੀ ਨੁਕਸ ਨਹੀਂ ਮਈਆਂ 'ਚ, ਫੁੱਲ ਗਾਰੰਟੀ ਨਾਲ ਦਵਾਂਗੇ ਬਾਈ, ਲਿਖਤੀ ਰੂਪ 'ਚ ਗਾਰੰਟੀ ਲੈ ਜਾਓ ਭਲਾਂ ਦੀ ਕੋਈ।
ਹੂੰ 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 ਫੁੱਲ ਗਾਰੰਟੀ ਆਈ ਹੈ। ਠੀਕ ਹੈ। ਆ ਹੁਣ ਮੱਝ ਜਿਵੇਂ ਪਹਿਲੇ ਨੰਬਰ ਤੇ, ਇਹ ਕਿਹੜੇ ਸੂਏ ਵਾਸਤੇ ਗੱਭਣਾ ਹੈ, ਕਿੰਨਾ ਟਾਈਮ ਰਹਿ ਗਿਆ ਸੂਣ ਦਾ ਜਾਂ ਕਿੰਨੇ ਟਾਈਮ?
ਹਾਂ ਬਾਈ, ਇਹਨੇ ਬਾਈ ਦੂਜਾ ਤੀਜੇ ਲਈ ਗੱਭਣਾ ਹੋਣਾ, ਤੀਜੇ ਸੂਏ ਸੂਣਾ ਮੰਨ ਕੇ ਚੱਲੋ।
ਤੀਜੇ ਲਈ। ਹੂੰ
ਤੇ ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਦੂਜੇ ਸੂਏ, ਹੁਣ ਇਹ ਤੋਂ ਅਠਾਰਾਂ ਉੱਨੀ ਕਿਲੋ ਦੀ ਉਮੀਦ ਆ।
ਦੂਜੇ ਸੂਏ। ਬਾਕੀ ਜੇ ਜਿਹੜਾ ਮੱਝਾਂ ਤੋਂ ਯਾਰ ਸੋਲਾਂ ਸਤਾਰਾਂ ਦੁੱਧ ਨਿਕਲਿਆ ਫਿਰ ਕਿਹੜੀ ਕੱਢੂ ਐਡੀ ਮੱਝ ਦਾ।
ਹਾਂ, ਸੋਲਾਂ ਕਿਲੋ ਇਹਨਾਂ ਨੇ ਨਾਰਮਲ ਸੇਵਾ ਤੇ ਸੋਲਾਂ ਕਿਲੋ ਦੁੱਧ ਚੋਇਆ ਹੈਗਾ। ਤੇ ਹੁਣ ਤੀਜੇ ਲਈ ਇਹ ਗੱਭਣਾ, ਤੀਜਾ ਸੂਆ ਇਹਨੇ ਸੂਣਾਗਾ, ਤੇ ਦੋ ਮਹੀਨੇ ਇਹਦੇ ਰਹਿੰਦੇ ਆ ਸੂਣ ਦੇ।
ਹੂੰ ਸਹੀ ਆ। ਸੂਣ ਦਾ ਕਿੰਨਾ ਸਮਾਂ? ਦੋ ਮਹੀਨੇ।
ਹਾਂ
ਆ ਆ ਨੌਵੇਂ ਨੂੰ ਦਸਵੇਂ, ਦਸਵੇਂ ਦੀ ਇੱਕੀ ਬਾਈ ਤਰੀਕ ਕਹਿੰਦੇ ਦਿਨ ਪੂਰੇ ਕਰ ਲੈਣੇ ਹੈਗੇ।
ਹਾਂ ਹਾਂ ਬਸ ਬਈ ਦੋ ਮਹੀਨਿਆਂ ਨੂੰ ਇਹਨੇ ਸੂ ਪੈਣਾ ਮੈਂ ਇਹਨੇ।
ਤੇ ਗੇੜਾ ਕਢਾ ਦਈਏ ਫਿਰ ਆਪਾਂ।
ਹਾਂ ਕਢਾ ਦਿੰਦੇ ਆ ਬਈ।
ਲਸਾਂ ਵੀ ਪਲੀ ਪੂਰੀ ਫੁੱਲ ਆਈ, ਕੱਦ ਕਾਠ ਵਾਲੇ ਪਾਸੇ ਤੁਸੀਂ ਕੋਲੇ ਆ ਕੇ ਦੇਖੋਗੇ ਤੁਹਾਨੂੰ ਬਹੁਤ ਤਕੜੀ ਲੱਗਣੀ ਹੈ। ਉੱਨੀ ਦੀ ਇੱਕੀ ਨਜ਼ਰ ਆਊ।
ਬਹੁਤ ਵੱਡੀ ਮੈਂ ਆ ਬਈ ਯਾਰ,
ਹਾਂ, ਇੱਥੇ ਤੁਹਾਨੂੰ ਆਪਾਂ ਤੁਰਦੀ ਦਿਖਾ ਦਿੰਦੇ ਹਾਂ ਪੂਰੀ। ਐ ਮੰਨ ਕੇ ਚੱਲੋ ਵੀ ਜੇ ਤੁਸੀਂ ਦੀਵਾ ਲਾ ਕੇ ਲੱਭੋਗੇ ਨਾ, ਹਾਂ ਕਿਸੇ ਟਾਵੇਂ ਘਰੇ ਇਹ ਜਿਸ ਨੂੰ ਮੱਝ ਮਿਲੂ ਮਿੱਤਰੋ, ਬਹੁਤ ਘੱਟ ਦੇਖਣ ਨੂੰ ਮਿਲਣੀ ਹੈਗੀ।
ਐਡੀਆਂ ਐਡੀਆਂ ਮਈਆਂ ਬਈ ਪਾਲਣੀਆਂ ਬਹੁਤ ਔਖੀਆਂ, ਅਗਲਾ ਕਹਿ ਦਿੰਦਾ। ਹਾਂ, ਆਪਾਂ ਬਾਹਲੀਆਂ ਚੰਗੀਆਂ ਕਰਕੇ ਲੈ ਲਈਆਂ, ਨਹੀਂ ਆਪਾਂ ਮੈਂ ਤਾਂ ਬਾਹਲਾ ਕੰਮ ਨਹੀਂ ਕਰਦੇ
ਹਾਂ, ਸਿੰਗ ਸੁੰਗ ਜਾਂ ਕੱਦ ਕਾਠ ਹੈ ਨਾ, ਮਤਲਬ ਹੱਥ ਨਹੀਂ ਧਰਾਉਂਦੀ ਕਿਸੇ ਪਾਸੋਂ, ਐ ਨਹੀਂ ਕਹਿੰਦੇ ਵੀ ਮਿਰਚਾਂ ਕਮੀ ਆ।
ਬਾਈ ਕਿਸੇ ਪਾਸਿਓਂ ਵੀ ਯਾਰ, ਆਪਣੀ ਗਾਰੰਟੀ ਹੋਊਗੀ ਆਪਣੀ, ਆ ਰਿਕਾਰਡਿੰਗ ਕਰਕੇ ਰੱਖ ਲਏ ਬੰਦਾ ਯਾਰ ਵੀਡੀਓ ਨੂੰ ਸਾਰੀ ਨੂੰ।
ਠੀਕ ਹੈ, ਠੀਕ ਹੈ। ਤੇ ਬਾਕੀ ਥਣਾ ਜਿਹੜਾ ਸਾਈਜ਼ ਗੈਪ ਹੈ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਨਾ।
ਹਾਂ, ਥਣਾ ਥੁਣਾ ਤੇ ਇੱਕ ਨੰਬਰ ਗਾਰੰਟੀ ਹੋਊ ਯਾਰ ਬਾਈ, ਕਿਸੇ ਵੀ ਥਣ 'ਚ ਕੋਈ ਉਨੀ ਇੱਕੀ ਵੀ ਹੋਵੇ।
ਠੀਕ ਹੈ।
ਨਹੀਂ ਯਾਰ, ਵਾਕਈ ਆ ਚੰਗੀ ਆ ਮੱਝ ਤੇਰੀ, ਸਾਂਭੀ ਵੀ ਤੇਰੇ।
ਹਾਂ, ਅਸਲ ਮਈਆਂ ਬਾਈ ਜਿਹਨਾਂ ਨੂੰ ਕਹਿੰਦੇ ਹੁੰਨੇ ਆਪਾਂ, ਅਗਲਾ ਹਰੇਕ ਹੀ ਕਹਿੰਦਾ ਮੈਂ ਇਹ ਅਸਲ ਆ
ਹਾਂ, ਮੈਂ ਜਿੱਥੇ ਆਮ ਕਿਤੇ ਨੇ ਅੱਠ ਨੌ ਵਾਲੀ ਇੱਕ ਅੱਧੀ ਰੱਖਣੀ ਆ, ਹੈ ਦੋ ਰੱਖਣੀ, ਇੱਕ ਰੱਖ ਲਿਓ ਸੀ ਨਾ ਜੀ।
ਬਾਈ। ਦੋ ਰੱਖੀਆਂ ਵੱਧ ਹੋ ਜੀ ਨੇ, ਅੱਠ ਬੰਨਣਗੀਆਂ।
ਹਾਂ, ਇਹ ਵੱਧ ਹੋ ਗਈ। ਲੈ ਚੱਲ ਵੀਰੇ, ਚੰਗੀ ਆ ਮੱਝ ਯਾਰ।
ਹਾਂ, ਸਾਰੀ ਜੈਡ ਬਲੈਕ ਆ।
ਠੀਕ ਹੈ ਜੀ। ਇੱਥੋਂ ਤੋਂ ਮੈਂ ਨੇੜੇ ਹੋ ਕੇ ਥਣਾ ਯਾਰ ਸਾਈਜ਼ ਤੇ ਗੈਪ ਉਹ ਦਿਖਾ ਦਿੰਦੇ ਆ। ਦੇਖੋ, ਗੈਪ ਬਹੁਤ ਜ਼ਿਆਦਾ ਪਿਆ ਹੈਗਾ ਥਣ, ਬਾਕੀ ਬਹੁਤ ਸੋਹਣਾ ਕੱਢੂ ਜੇ ਤਿਆਰ ਹੋ ਗਰਮ ਵਾਲੀ।
ਬਹੁਤ ਸੋਹਣੀ ਵੀਰੇ ਝੋਲੀ ਝਾਲੀ ਬਣਾਉਂਦੀ ਆ ਮੈਂ, ਬਾਕੀ ਜੈਲੀਆਂ ਬਹੁਤ ਆ ਮਈਆਂ, ਇਹ ਨਹੀਂ ਕੋਈ।
ਹੂੰ, ਠੀਕ ਹੈ, ਠੀਕ ਹੈ। ਤੇ ਦੋ ਨੰਬਰ ਆ ਗਈ ਆਪਣੇ ਕੋਲ ਝੋਟੀ।
ਹਾਂ,
ਇਹ ਇਹ ਕਿਹੜਾ ਸੂਆ?
ਇਹ ਵੀਰੇ ਪਲੂਣ ਸੂਈ ਆ ਦੂਜੇ ਲਈ ਗੱਭਣ, ਇਹ ਮੂੰਹੋਂ ਵੀ ਛੇ ਦੰਦ ਹੋਊਗੀ, ਵੱਡੀ ਝੋਟੀ ਵੀ ਪੂਰੀ।
ਇਹ ਦੂਜੇ ਲਈ ਗੱਭਣ, ਮੂੰਹੋਂ ਛੇ ਜਾਂਦਾ। ਠੀਕ ਆ।
ਹਾਂ,
ਕੱਦ ਕਾਠ ਇਹਦਾ ਵੀ ਬਰਾਬਰ ਹੀ ਆ ਉਹਨਾਂ ਨੇ। ਇੱਥੇ ਰੋਕੀ ਲੈ, ਬੈਕ ਸਾਈਡ ਤੋਂ ਚੜਾਈ ਦਿਖਾ ਨਾ ਮੱਝ ਤੁਹਾਨੂੰ।
ਬਹੁਤ ਵੱਡੀਆਂ ਵੀਰੇ, ਮੇਰਾ ਹੁਣ ਛੇ ਫੁੱਟ ਦਾ ਕੱਦ ਆ, ਹਿਸਾਬ ਲਾ ਲਓ।
ਹੂੰ, ਲੈ ਇੱਥੋਂ ਥਣਾ ਪਹਿਲਾਂ ਗੈਪ ਤੇ ਸਾਈਜ਼ ਚੈੱਕ ਕਰ ਲਓ।
ਹਾਂ, ਵੱਡੀਆਂ ਝੋਟੀਆਂ, ਕੋਈ ਐ ਨਹੀਂ ਕੋਈ ਛੋਟੀਆਂ।
ਝੋਟੀ ਇਹ ਵੀ ਆ ਚੰਗੀ ਆ। ਇਹਨੇ ਪਹਿਲੇ ਦੁੱਧ ਕਿੰਨਾ ਪਾਇਆ ਵੀਰੇ?
ਵੀਰੇ ਨੇ ਗਿਆਰਾਂ ਕਿਲੋ ਦੁੱਧ ਕੰਡੇ ਤੋਂ ਲਮਾ ਦਿੱਤਾ ਵਾ।
ਗਿਆਰਾਂ ਕਿਲੋ।
ਹਾਂ
ਨਹੀਂ ਤਾਂ ਜਿਵੇਂ ਹੁਣ ਦੁੱਧੋਂ ਹਟੀ ਆ, ਕਹਿਣ ਵਾਲਾ ਤੇਰਾਂ ਚੌਦਾਂ ਕਹਿ ਦਿੰਦਾ ਪਹਿਲੇ ਸੂਏ।
ਬਈ, ਕਹਿਣ ਨੂੰ ਕਹੀ ਜਾਵੇ ਯਾਰ, ਮੂਹਰੇ ਅਗਲੇ ਨੂੰ ਫਿਰ ਅੱਜ ਸੱਚ ਦੱਸ ਕੇ ਦੇਵਾਂਗੇ, ਮੂਹਰੇ ਨਹੀਂ ਪਤਾ ਤਿਆਰ ਕਰਕੇ ਲੈ ਲਈਏ ਅਗਲੇ ਤੋਂ।
ਹੂੰ, ਆਲੇ ਤੇ ਲੈਣੀ ਪੈਂਦੀ ਆਪਾਂ ਨੂੰ, ਲੈਣੀ ਵੀ ਪੈ।
ਹਾਂ
ਹਾਂ, ਸਹੀ ਗੱਲ ਹੈ। ਲੈ ਦੂਜੇ ਸੂਏ ਵਾਸਤੇ ਗੱਭਣਾ। ਇਹਦਾ ਕਿੰਨਾ ਟਾਈਮ ਸੂਣ ਦਾ ਬਾਕੀ ਪਿਆ?
ਵੀਰੇ, ਇਹਦੇ ਤਿੰਨ ਮਹੀਨੇ ਪਏ ਆ।
ਇਹ ਤਿੰਨ ਮਹੀਨੇ ਬਾਕੀ ਪਿਆ।
ਹਾਂ,
ਕੱਦ ਕਾਠ ਵਾਲੇ ਪੱਖ ਤੋਂ ਮਿੱਤਰੋ ਦੋਨੇ ਝੋਟੀਆਂ ਪੂਰਾ ਫੁੱਲ ਸ਼ੌਕੀਨ ਆ।
ਬਾਕੀ ਜਮਾ ਪੱਕੀਆਂ ਤਰੀਕਾਂ ਦੇਵਾਂਗੇ ਆਪਾਂ, ਲਿਖਤੀ ਰੂਪ ਚ ਲੈ ਕੇ ਦੇ ਦਾਂਗੇ।
ਪੱਕੀ ਤਰੀਕ ਆ।
ਆਪਣੇ ਘਰੋਂ ਤਾਂ ਮਈਆਂ ਖੁੱਲੀਆਂ ਮੰਨ ਕੇ ਚੱਲ, ਦੂਜੇ ਘਰੋਂ ਹੀ ਖੁੱਲੀਆਂ।
ਠੀਕ ਠੀਕ। ਲੈ ਕਢਾ ਦੀ ਗੇੜਾ ਫਾਪੇ ਇਹਦਾ ਵੀ।
ਹਾਂ,
ਠੀਕ ਹੈ। ਲੈ ਇੱਥੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਮਿੱਤਰੋ, ਝੋਟੀ ਆ ਵੀ ਪੂਰੀ ਫੁੱਲ ਸ਼ੌਕੀਨ ਆ ਗਈ। ਤੇ ਤਕਰੀਬਨ ਬਾਈ ਕਹਿੰਦਾ ਥੋੜੀ ਬਸ ਇਹ ਥੋੜੀ ਉਮਰ ਨਿਆਣੀ ਇਹਦੀ, ਤੁਹਾਨੂੰ ਪਤਾ ਵੀ ਨਿਆਣਪਣੇ ਚ ਪਸ਼ੂ ਕਰ ਜਾਂਦਾ ਹੈਗਾ।
ਥੋੜਾ ਜਿਹਾ ਉਪਰਾ ਕਰ ਦੀਆਂ, ਕੈਮਰੇ ਤੋਂ ਡਰਦੀਆਂ। ਦੂਜਾ ਸੂਆ ਆ ਗਿਆ ਰੀਜਨਲ, ਛੇ ਦੰਦ ਹੋ ਮੂੰਹੋਂ ਹਜੇ।
ਠੀਕ ਹੈ, ਤਿੰਨ ਮਹੀਨੇ ਸੂਣ ਦੇ ਬਾਕੀ ਪਏ ਨਾ। ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਚੰਗੇ ਬੱਚੇ ਅੱਗੇ ਪਾਲਣੇ ਆ, ਤਾਂ ਇਹੋ ਜਿਹੀਆਂ ਕੱਟੀਆਂ ਤੋਂ ਮੱਝਾਂ ਤੋਂ ਆਪਾਂ ਲੈ ਕੇ ਜਿਹੜਾ ਬੱਚੇ ਲੈ ਸਕਦੇ ਹੈਗੇ। ਠੀਕ ਹੈ ਵੀਰੇ, ਲੈ ਚੱਲ ਬੰਨ ਦੇ। ਬਾਕੀ ਥੋੜਾ ਜਿਹਾ ਉਮਰ ਕਰਕੇ ਝੋਟੀਆਂ ਕਰ ਜਾਂਦੀਆਂ। ਬਾਕੀ ਬੇਲ ਬੂਲ ਵਾਲਾ ਪੂਰਾ ਐ ਮਤਲਬ ਫੁੱਲ ਸ਼ੌਕੀਨ ਆਪਾਂ ਕਹਿ ਸਕਦੇ ਕੱਟੀਆਂ ਨੂੰ, ਮੱਝਾਂ ਨੂੰ ਇਹਨਾਂ ਨੂੰ। ਤੇ
ਹਟ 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 ਪੰਨੇ,
ਹਾਂ, ਲੈ ਇੱਥੋਂ ਦੁਬਾਰਾ ਨਿਗਾਹ ਮਾਰ ਲਿਓ ਮੱਝਾਂ 'ਚ। ਤੇ ਆਹ ਮੱਝ ਵੀ ਚੰਗੀ ਆ। ਤੇ ਬਾਕੀ ਟੀਕੇ ਟੂਕੇ ਜਿਹੜੇ ਭਰਾਇਆ ਬਾਈ ਸਾਰਾ ਤੁਹਾਨੂੰ ਰਿਕਾਰਡ, ਮੰਨ ਲਓ ਵੀ ਕਿਹੜਾ ਟੀਕਾ ਕਿਹੜੀ ਮੱਝ ਦੇ ਭਰਾ, ਕਿਹੜਾ ਕਿਹੜੀ ਮੱਝ ਦੇ ਭਰਾ ਹੈਗਾ, ਤੇ ਕਿਹੜੀ ਮੱਝ ਦੀ ਕਿਹੜੀ ਤਰੀਕ ਆ ਪੱਕੀ, ਵੀ ਜਿਹਨੇ ਇਹ ਤਿੰਨ ਮਹੀਨੇ ਤੇ ਇਹ ਦੋ ਮਹੀਨੇ।
ਉਹ ਲਿਖਤੀ ਰੂਪ ਚ ਦੇ ਦਾਂਗੇ ਬਈ ਆਪਾਂ।
ਤੇ ਬਾਈ ਫਿਰ ਰੇਟ ਵਾਲੇ ਪੱਖ ਤੋਂ ਹੁਣ ਦੱਸ ਵੀ ਬਾਕੀ ਦਾ ਕੰਮ ਤਰੀਫਾਂ ਦਾ ਆਪਾਂ ਕਰਤਾ ਸਾਰੀਆਂ ਹਨਾ, ਜਿਹੜਾ ਮੇਨ ਕੰਮ।
ਬਾਈ ਜੇ ਤਾਂ ਕੱਲੀ ਕੱਲੀ ਮੈਂ ਲੈਣੀ ਆ, ਫਿਰ ਇਹਨਾਂ ਦਾ ਇੱਕ ਲੱਖ ਤੇ ਦਸ ਦਸ ਹਜ਼ਾਰ ਰੁਪਇਆ ਮੁੱਲ ਆ।
ਹਾਂ, ਹੂੰ,
ਇਹਦਾ ਵੀ ਇੱਕ ਲੱਖ ਦਸ, ਉਹਦਾ ਵੀ ਇੱਕ ਲੱਖ ਦਸ।
ਠੀਕ ਆ। ਤੇ ਜੇ
ਜੇ ਕਿਸੇ ਨੇ ਬੰਦ ਭਰਾ ਨੇ ਜੋੜੀ ਇਕੱਠੀ ਲੈਣੀ ਆ, ਫਿਰ ਆਪਾਂ ਦੋ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇ ਦਾਂਗੇ।
ਹਾਂ, ਇਹਦਾ ਇੱਕ ਦਸ ਮੁੱਲ ਆ, ਉਹਦਾ ਇੱਕ ਦਸ ਮੁੱਲ ਹੈ, ਦੋਨਾਂ ਦੋ ਵੀਹ ਬਣ ਗਿਆ।
ਹਾਂ, ਦੋ ਵੀ ਬਣ ਗਿਆ।
ਜੇ ਦੋਨੇ ਲੈਣਾ ਫਿਰ ਮੁੱਲ ਦੋ ਲੱਖ ਦਸ ਹੈ।
ਹਾਂ, ਫੇਰ ਦੋ ਲੱਖ ਦਸ ਦੀਆਂ ਦੇਣੀਆਂ।
ਹੂੰ ਹੂੰ
ਭਕਾਈ ਵਾਲਾ ਬੰਦਾ ਕੋਈ ਫੋਨ ਨਾ ਲਾਵੇ ਆਪਣਾ, ਅੱਸੀ ਨੱਬੇ ਹਜ਼ਾਰ ਉਹਦਾ ਫੋਨ ਹੀ ਨਾ ਲਾਵੇ ਯਾਰ, ਠੀਕ ਹੈ ਨਾ ਗੱਲ?
ਠੀਕ ਹੈ, ਠੀਕ। ਬਸ ਦੋ ਦਸ ਚੋਂ ਦੋ ਦਸ ਜਾਂ ਇੱਕ ਦਸ ਚੋਂ ਮਾਨਤਨ ਹੋਣਾ।
ਬਸ ਫਿਕਸ ਰੇਟ ਆਪਣਾ ਇਹ, ਬਸ ਮਾੜਾ ਮੋਟਾ ਹੀ ਮਾਨਤਾਨ ਹੋਣਾਗਾ, ਬਾਹਲਾ ਨਹੀਂ।
ਠੀਕ ਹੈ, ਠੀਕ ਹੈ। ਲੈ ਵੀਰੋ ਇੱਕ ਦਸ ਤੇ ਠੀਕ ਹੈ, ਠੀਕ ਆ।
ਹੁਣ ਜਿਹਨੇ ਅੱਸੀ ਨੱਬੇ ਹਜ਼ਾਰ ਲਾਉਣਾ, ਉਹ ਤਾਂ ਫੋਨ ਨਾ ਲਾਵੇ ਆਪਾਂ ਨੂੰ।
ਵੀਰ ਨੇ ਖਰੀ ਗੱਲ ਦੱਸੀ, ਮੱਝਾਂ ਚੰਗੀਆਂ ਨੇ, ਕਿਉਂਕਿ ਤੁਹਾਨੂੰ ਹੀ ਪਤਾ ਭਰਾ ਮੇਰੇ ਇਸ ਗੱਲ ਨੂੰ ਨਾ, ਤਾਂ ਸਮਝੋ ਗੱਲ ਨੂੰ ਕਿ ਚੰਗੇ ਰਿਕਾਰਡ ਦੀਆਂ ਮੱਝਾਂ ਨੇ ਤਾਂ ਇੰਨੀ ਕੁ ਕੀਮਤ ਫਿਰ ਭਰਨੀ ਪੈਂਦੀ ਹੈਗੀ।
ਹਾਂ ਬਾਈ, ਆ ਮੈਂ ਆ ਹੁਣ ਦੋ ਲੱਖ ਦੀ ਤਿਆਰ ਹੋ ਕੇ ਆਪਾਂ ਨੂੰ ਵੀ ਪਤਾ ਇਹ ਗੱਲ ਦਾ।
ਹਾਂ, ਬਿਲਕੁਲ ਬਿਲਕੁਲ, ਇਹ ਵੀ ਤਿਆਰ ਹੋਣੀ ਆ।
ਹੁਣ ਇੱਕ ਸੱਠ ਸੱਤਰ ਦੀ ਝੋਟੀ ਤਿਆਰ ਹੋਣੀ ਆ।
ਬਾਕੀ ਆਹੀ ਦੋ ਤਿੰਨ ਤਿੰਨ ਮਹੀਨੇ ਬਸ ਸਾਂਭ ਸੰਭਾਲੀ ਆ।
ਹਾਂ, ਚਲ ਆਪਾਂ ਨੂੰ ਭਾਅ ਚਾਈ ਆਪਾਂ ਦੇਈ ਜਾਂਦੇ ਆ। ਹਾਂ, ਇਹ ਆ ਜਿਹੜਾ ਦੋ ਢਾਈ ਮਹੀਨੇ ਸਾਂਭਣੀਆਂ ਬਸ ਆਹੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ।
ਲੈ ਜਿਹੜੇ ਭਰਾ ਨੂੰ ਪਸੰਦ ਆਏਗਾ ਬਾਈ ਕੋਲ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।